ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਰੋਜੀ ਬਲਜੀਤ ਤੇ ਉਸ ਦੀ ਬੇਬੇ ਦੀਆਂ ਗੱਲਾਂ ਸੁਣਦੀ ਹੈ, ਜਦੋਂ ਬੇਬੇ ਬਲਜੀਤ ਨੂੰ ਕਹਿੰਦੀ ਆ ਕਿ ਹੁਣ ਮੈਂ ਤੇਰੀ ਮਾਸੀ ਦੇ ਘਰ ਚੱਲੀ ਆ, ਤੁਸੀਂ ਦੋਨਾਂ ਨੇ ਲੜਨਾ ਨਹੀਂ, ਤੂੰ ਆਪਣੇ ਘਰ ਰਹੀਂ ਤੇ ਬਲਜੀਤ ਆਪਣੇ ਘਰ ਰਹੇਗੀ। ਤੇ ਉਹ ਰੋਜੀ ਨੂੰ ਕਹਿੰਦੀ ਆ ਕਿ ਤੂੰ ਬਲਜੀਤ ਦੇ ਚਪੇੜ ਕਿਉਂ ਮਾਰੀ? ਤੇ ਰੋਜੀ ਕਹਿੰਦੀ ਆ, ਕੋਈ ਗੱਲ ਨਹੀਂ ਬੇਬੇ, ਮੈਂ ਤੁਹਾਨੂੰ ਸਹੀ ਟਾਈਮ ਆਉਣ ਤੇ ਦੱਸਾਂਗੀ ਇਹਦੇ ਚਪੇੜਾਂ ਕਿਉਂ ਪਈਆਂ। ਫਿਰ ਜਦੋਂ ਬੇਬੇ ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਕਰਕੇ ਚਲੀ ਜਾਂਦੀ ਆ ਤੇ ਫਿਰ ਬਲਜੀਤ ਆ ਰੋਜੀ ਆ ਕੇ ਬਲਜੀਤ ਨੂੰ ਫੇਰ ਬੋਲਦੀ ਆ ਕਿ ਤੂੰ ਤਾਂ ਇੰਨਾ ਝੂਠ ਬੋਲਿਆ ਆ ਕਿ ਕਿਸੇ ਦੀ ਕੋਈ ਹੱਦ ਨਹੀਂ, ਫਿਰ ਤੂੰ ਕਹਿੰਦੀ ਆ ਕਿ ਹਰ ਵੇਲੇ ਮੈਂ ਤੇਰੇ ਬਾਰੇ ਸੋਚਦੀ ਰਹਿੰਦੀ ਆ। ਮੈਂ ਤੇਰੇ ਬਾਰੇ ਨਹੀਂ ਸੋਚਦੀ, ਸਮਾਂ ਕਿ ਤੂੰ ਡਰਦੀ ਆ ਕਿ ਮੇਰੀਆਂ ਝੂਠੀਆਂ ਚਲਾਕੀਆਂ ਦਾ ਕਿਸੇ ਨੂੰ ਪਤਾ ਨਾ ਲੱਗ ਜਾਵੇ। ਜਦੋਂ ਉਹ ਲੜਦੀਆਂ ਹੁੰਦੀਆਂ ਆ ਤਾਂ ਉਹ ਫਿਰ ਹਰਪ੍ਰੀਤ ਆ ਜਾਂਦੀ ਆ। ਰੋਜੀ ਹਰਪ੍ਰੀਤ ਨੂੰ ਕਹਿੰਦੀ ਆ ਕਿ ਮਿੰਦੋ ਨੂੰ ਥੋੜ੍ਹੀ ਦੇਰ ਮੈਨੂੰ ਫੜਾ ਦੇ, ਹੁਣ ਘਰ ਦੇ ਵਿੱਚ ਕੋਈ ਨਹੀਂ। ਤੇ ਹਰ ਰੋਜੀ ਮਿੰਦੋ ਨੂੰ ਲੈ ਕੇ ਆਪਣੇ ਘਰ ਚਲੀ ਜਾਂਦੀ ਹੈ। ਜਦੋਂ ਉਹ ਮਿੰਦੋ ਨੂੰ ਖਿਡਾਉਂਦੀ ਹੈ ਤਾਂ ਬਲਜੀਤ ਫਿਰ ਮਗਰ ਆ ਜਾਂਦੀ ਹੈ ਤੇ ਕਹਿੰਦੀ ਆ, ਭੈਣ ਜੀ, ਇਹ ਤੁਸੀਂ ਸਭ ਠੀਕ ਨਹੀਂ ਕਰ ਰਹੇ, ਤੁਸੀਂ ਜੋ ਮੇਰੇ ਚਪੇੜ ਮਾਰੀ ਆ ਉਸ ਦਾ ਹਰਜਾਨਾ ਤਾਂ ਤੁਹਾਨੂੰ ਭਰਨਾ ਹੀ ਪੈਣਾ ਆ। ਜਦੋਂ ਇੰਨੀ ਗੱਲ ਹੁੰਦੀ ਆ ਤਾਂ ਬੇਬੇ ਵਾਪਸ ਆ ਜਾਂਦੀ ਆ। ਬੇਬੇ ਕਹਿੰਦੀ ਆ ਕਿ ਮੈਂ ਦਸ ਮਿੰਟ ਲਈ ਤੇਰੀ ਮਾਸੀ ਦੇ ਕੀ ਗਈ ਆ, ਤੁਸੀਂ ਤਾਂ ਫਿਰ ਲੜਾਈ ਸ਼ੁਰੂ ਕਰ ਲਿੱਤੀ ਆ। ਤੇ ਫਿਰ ਰੋਜੀ ਕਹਿੰਦੀ ਆ, ਬੇਬੇ ਮੈਨੂੰ ਤਾਂ ਲੱਗਦਾ ਮੈਂ ਤੁਹਾਨੂੰ ਦੱਸ ਹੀ ਦੇਵਾਂ ਕਿ ਬਲਜੀਤ ਨੇ ਆਪਣੇ ਨਾਲ ਕੀ ਕੀ ਚਲਾਕੀਆਂ ਖੇਡੀਆਂ ਆ। ਫਿਰ ਬੇਬੇ ਕਹਿੰਦੀ ਆ, ਪਹਿਲਾਂ ਤਾਂ ਤੂੰ ਮਿੰਦੋ ਨੂੰ ਹਰਪ੍ਰੀਤ ਦੇ ਕੋਲ ਫੜਾ, ਜਦ ਤੈਨੂੰ ਕਹਿੰਦੇ ਆ ਕਿ ਤੂੰ ਕੁੜੀਆਂ ਦੇ ਮੱਥੇ ਨਾ ਲੱਗਿਆ ਕਰ, ਤੂੰ ਤਾਂ ਟਲਦੀ ਨਹੀਂ, ਤੂੰ ਤਾਂ ਕਿਸੇ ਤੋਂ ਡਰਦੀ ਨਹੀਂ, ਹੁਣ ਤਾਂ ਤੇਰੇ ਖੰਭ ਨਿਕਲ ਆਏ, ਤੇਰੇ ਖੰਭ ਤਾਂ ਮੈਨੂੰ ਗੁਰਪ੍ਰੀਤ ਤੋਂ ਕਤਰਾਣੇ ਪੈਣੇ ਆ। ਤੇ ਫਿਰ ਜਦੋਂ ਬਲਜੀਤ ਬੋਲਦੀ ਆ ਕਿ ਬੇਬੇ ਸਹੀ ਗੱਲ ਆ, ਵੀਰ ਜੀ ਨੂੰ ਤਾਂ ਦੱਸਣਾ ਹੀ ਚਾਹੀਦਾ ਆ, ਭੈਣ ਜੀ ਤਾਂ ਹੁਣ ਬਹੁਤ ਬੋਲਣ ਲੱਗ ਗਏ ਆ। ਫਿਰ ਜਦੋਂ ਇਸ ਗੱਲ ਨੂੰ ਸੁਣ ਕੇ ਰੋਜੀ ਨੂੰ ਗੁੱਸਾ ਆਉਂਦਾ ਆ, ਫਿਰ ਰੋਜੀ ਦੱਸਦੀ ਆ ਕਿ ਬੇਬੇ ਇਹ ਤਾਂ ਇੰਨਾ ਝੂਠ ਬੋਲਦੀ ਆ ਕਿ ਹੁਣ ਇਹ ਡਰ ਜਾਣਾ ਆ ਇਸਨੇ, ਜਦੋਂ ਇਸ ਦਾ ਝੂਠ ਫੜਿਆ ਜਾਣਾ ਆ। ਮੇਰੀ ਭੈਣ ਰੱਜੋ ਜੋ ਕਿ ਸਮਾਗਮ ਵਾਲੇ ਦਿਨ ਇਸ ਘਰ ਦੇ ਵਿੱਚ ਆਈ ਆ, ਉਸ ਨੂੰ ਮੈਂ ਨਹੀਂ ਫੋਨ ਕੀਤਾ, ਬਲਜੀਤ ਨੇ ਰੋਜੀ ਬਣ ਕੇ ਫੋਨ ਕੀਤਾ ਆ। ਉਸਨੇ ਕਿਹਾ ਸੀ ਕਿ ਤੂੰ ਸਮਾਗਮ ਵਾਲੇ ਦਿਨ ਸਾਢੇ ਚਾਰ ਵਜੇ ਸਾਡੇ ਘਰ ਆ ਜਾਈਂ। ਪੁੱਛ ਲਓ ਭਾਵੇਂ ਬਲਜੀਤ ਨੂੰ, ਤੁਹਾਡੇ ਮੂੰਹ ਤੇ ਆ, ਫਿਰ ਨਾ ਕਹਿਓ। ਤੇ ਬਲਜੀਤ ਬਹੁਤ ਹੀ ਜ਼ਿਆਦਾ ਡਰ ਜਾਂਦੀ ਆ ਤੇ ਰੋਜੀ ਕਹਿੰਦੀ ਆ, ਇਹ ਤਾਂ ਕੁਛ ਵੀ ਨਹੀਂ ਝੂਠ, ਜੋ ਮੈਂ ਤੁਹਾਨੂੰ ਅੱਗੇ ਗੱਲ ਦੱਸਣਾ ਹੀ ਚਾਹੁੰਦੀ ਆ ਤਾਂ ਉਹ ਤੁਸੀਂ ਬਰਦਾਸ਼ਤ ਵੀ ਨਹੀਂ ਕਰ ਸਕਣੀ। ਫਿਰ ਰੋਜੀ ਦੱਸਦੀ ਆ ਕਿ ਬੇਬੇ ਜਦੋਂ ਆਪਾਂ ਸਕੈਨ ਕਰਾਉਣ ਗਏ ਸੀ ਤਾਂ ਬਲਜੀਤ ਨੇ ਦੱਸਿਆ ਸੀ ਕਿ ਮੇਰੇ ਢਿੱਡ ਵਿੱਚ ਦੋ ਕੁੜੀਆਂ ਦੋ ਮੁੰਡੇ ਆ, ਪਰ ਮੇਰੇ ਦੋ ਮੁੰਡੇ ਨਹੀਂ, ਮੇਰੇ ਦੋ ਕੁੜੀਆਂ ਆ। ਬਲਜੀਤ ਨੇ ਸਕੈਨ ਬਾਰੇ ਵੀ ਆਪਾਂ ਸਾਰਿਆਂ ਨੂੰ ਝੂਠ ਬੋਲਿਆ। ਉਦੋਂ ਵੀ ਮੈਂ ਇਸ ਦੇ ਤੋਂ ਚਾਰ ਚਪੇੜਾਂ ਮਾਰੀਆਂ ਸੀ ਕਿ ਤੂੰ ਘਰਦਿਆਂ ਸਾਹਮਣੇ ਕਿਉਂ ਝੂਠ ਬੋਲਿਆ ਆ, ਪਰ ਇਹਨੇ ਆਪਣੀਆਂ ਗੱਲਾਂ ਦੇ ਵਿੱਚ ਮੈਨੂੰ ਬਗਲਾ ਲਿਆ। ਪਰ ਹੁਣ ਜਦੋਂ ਰੋਜੀ ਬੇਬੇ ਨੂੰ ਇਸ ਗੱਲ ਦਾ ਦੱਸਦੀ ਆ ਕਿ ਮੇਰੇ ਢਿੱਡ ਵਿੱਚ ਦੋ ਕੁੜੀਆਂ ਆ, ਤਾਂ ਬੇਬੇ ਨੂੰ ਤਾਂ ਇੱਕਦਮ ਅਟੈਕ ਹੀ ਆ ਜਾਂਦਾ ਆ। ਹੁਣ ਬੇਬੇ ਜਾ ਕੇ ਗੁਰਪ੍ਰੀਤ ਨੂੰ ਦੱਸੇਗੀ ਜਾਂ ਨਹੀਂ? ਹੁਣ ਬੇਬੇ ਅੱਗੇ ਕੀ ਕਰੇਗੀ? ਬਲਜੀਤ ਨੂੰ ਘਰੋਂ ਕੱਢੇਗੀ ਜਾਂ ਰੋਜੀ ਨੂੰ ਕੁਛ ਕਹੇਗੀ? ਹੁਣ ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।